ਨਮਸਕਾਰ ਵੀ ਸਾਥੀ ਪਿਆਰਿਓ, ਤੁਹਾਡਾ ਸਵਾਗਤ ਆ ਆਪਣੇ ਅੱਜ ਚੈਨਲ ਤੇ। ਅੱਜ ਦਾ ਬਲੌਗ ਆਪਾਂ ਬਹੁਤ ਹੀ ਵਧੀਆ ਬਣਾਉਣ ਜਾ ਰਹੇ ਹਾਂ, ਜੋ ਕਿ ਅੱਜ ਆਪਣੇ ਨਾਲ ਆਪਣੇ ਪਿੰਡ ਮੰਡੇਰ ਦੀ 28 ਕਿਲੋ ਦੀ kabaddi ਦੀ ਟੀਮ ਆਪਣੇ ਨਾਲ ਜਾ ਰਹੀ ਹੈ। ਅੱਜ ਦਾ ਬਲੌਗ ਆਪਾਂ kabaddi ਤੇ ਬਣਾਉਣ ਜਾ ਰਹੇ ਹਾਂ, ਜਿਸ ਨੂੰ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋਗੇ। ਤੇ ਆਪਣੇ ਪਿਆਰਿਓ, ਤੁਹਾਨੂੰ ਬੇਨਤੀ ਹੈ ਕਿ ਇਹ ਨੌਜਵਾਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਇਹਨਾਂ ਨੂੰ ਹੱਲਾਸ਼ੇਰੀ ਦਿਓ, ਤਾਂ ਕਿ ਤੁਹਾਡੀਆਂ ਦੁਆਵਾਂ ਦੇ ਨਾਲ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਗੇਮ ਦੀ ਤਿਆਰੀ ਕਰ ਸਕਦੇ ਨੇ। ਤੇ ਆਪਾਂ ਤੁਹਾਨੂੰ ਮਿਲਾਉਂਦੇ ਹਾਂ 28 ਕਿਲੋ ਦੀ ਟੀਮ ਨਾਲ, ਜੋ ਕਿ ਅੱਜ। ਹਾਂ ਵੀ ਮੁੰਡਿਓ, ਆਪਣਾ ਆਪਣਾ ਨਾਮ ਦੱਸ ਦਿਓ।
ਚੰਨਪ੍ਰੀਤ। ਸੁਨੀਲ। ਜਸਕਰਨ।
ਤੇ ਇਹ ਤਿੰਨ ਜਣਿਆਂ ਦਾ 28 ਕਿਲੋ ਦਾ ਸੈੱਟ ਹੈ ਤੇ ਨਾਲ ਦੀ ਨਾਲ ਇਹ ਪੜ੍ਹਾਈ ਵੀ ਕਰ ਰਹੇ ਨੇ। ਕੁਝ ਅੱਜ ਸਕੂਲ ਲੱਗਣ ਕਰਕੇ ਇਹਨਾਂ ਦੇ ਤਿੰਨ ਸਾਥੀ ਸਕੂਲ ਜ਼ਿਆਦਾ ਐਮਰਜੈਂਸੀ ਸੀ, ਤਾਂ ਕਰਕੇ ਉਹਨਾਂ ਦੇ ਪੇਪਰ ਸੀ, ਅੱਜ ਚਲੇ ਗਏ। ਤੇ ਇਹ ਤਿੰਨ ਜਣੇ ਆਪਦੀ ਗੇਮ ਦੀ ਤਿਆਰੀ ਲਾਉਣਗੇ ਤੇ ਇਹਨਾਂ ਦੇ ਕੋਚ ਨੇ ਜੋ ਕਿ ਇਹਨਾਂ ਨੂੰ ਬਹੁਤ ਵਧੀਆ ਇਹ ਵੀਰ ਤਿਆਰੀ ਕਰਾਉਂਦਾ ਹੈ। ਤੇ ਅੱਜ ਚੋਟੀਆਂ ਵਿਖੇ ਖੇਡਣ ਜਾ ਰਹੇ ਨੇ, kabaddi ਦੀ ਗੇਮ ਲਾਉਣਗੇ। ਦੋ ਟੀਮਾਂ ਨੇ ਜੀ ਇਹਨਾਂ ਦੀਆਂ ਤੇ ਇਹ ਤੁਹਾਨੂੰ ਦੱਸਣਗੇ ਵੀਰ। ਹਾਂਜੀ ਬਾਈ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਮੈਂ ਪਿੰਡ ਮੰਡੇਰ ਤੋਂ। ਅਸੀਂ ਚੋਟੀਆਂ ਵਿੱਚ ਖੇਡਣ ਜਾ ਰਹੇ ਅੱਜ। ਸਾਡੀ ਦੋ ਟੀਮਾਂ ਨੇ, ਇੱਕ 28 ਕਿਲੋ ਤੇ ਇੱਕ 47 ਕਿਲੋ ਦੀ ਹੈ। ਅਸੀਂ ਅੱਜ ਉੱਥੇ ਵਧੀਆ ਖੇਡਾਂਗੇ ਤੇ ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ।
ਪਿਆਰਿਓ, ਆਪਾਂ ਪਹੁੰਚ ਚੁੱਕੇ ਹਾਂ ਚੋਟੀਆਂ, ਜੋ ਕਿ ਸਾਹਮਣੇ ਬਹੁਤ ਹੀ ਸੁੰਦਰ ਬੋਰਡ ਲਾਇਆ ਹੋਇਆ ਹੈ, ਮੇਰਾ ਪਿੰਡ ਮੇਰੀ ਸ਼ਾਨ ਚੋਟੀਆਂ। ਤੇ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ। ਲੈ ਵੀ ਸਾਥੀਓ, ਆਪਣੀ ਟੀਮ ਤਿਆਰੀ ਕਰਦੀ ਹੋਈ ਤੇ ਕੱਪੜੇ ਲਾਹ ਕੇ ਗਰਾਊਂਡ ਦੇ ਵਿੱਚ ਜਾਣ ਦੀ ਤਿਆਰੀ ਹੈ। ਕਿਉਂ ਮੁੰਡਿਓ, ਸੈੱਟ ਹੋ? ਦਿੱਕਤਬਾਜ਼ੀ ਤਾਂ ਨਹੀਂ ਕੋਈ? ਡਰਿਓ ਡਰਿਓ ਨਾ, ਕਿੱਲ ਪੱਤੀਆਂ ਲਾ ਦਿਓ। ਓਕੇ। ਲੈ ਮੁੰਡਿਆਂ ਨੂੰ ਪਹਿਲਾਂ ਬਾਈ ਮਿੱਠਾ ਖਵਾਇਆ, ਪਤਾਸੇ। ਆਪਾਂ ਨੇ ਖਵਾਏ ਨੇ ਪਤਾਸੇ ਇਹਨਾਂ ਨੂੰ ਪੂਰੀਆਂ ਐਨ। ਪਿੰਡ ਮੰਡੇਰ ਦੀ ਨੌਜਵਾਨਾਂ ਦੀ ਟੀਮ, ਪਿੰਡ ਮੰਡੇਰ, ਜ਼ਿਲ੍ਹਾ ਮਾਨਸਾ। ਲੈ ਵੀ ਨੌਜਵਾਨ, 28 ਕਿਲੋ ਦੀ ਟੀਮ ਆਪਣੀ ਤਿਆਰ ਹੈ ਤੇ ਆਪਾਂ ਕਰਾਉਨੇ ਇਹਨਾਂ ਦੀ ਐਂਟਰੀ। ਐਂਟਰੀ ਤੋਂ ਬਾਅਦ ਕਰਾਵਾਂਗੇ ਵੇਟ ਇਹਨਾਂ ਦਾ ਜੀ। ਆਜੋ ਸਾਥੀਓ। ਲੈ ਵੀ ਸਾਥੀ ਪਿਆਰਿਓ, ਆਪਾਂ ਪਰਚੀ ਕਟਾਈ ਹੈ, ਜੋ ਕਿ ਨੌਜਵਾਨ ਸਪੋਰਟਸ ਕਲੱਬ ਆ, ਪਿੰਡ ਚੋਟੀਆਂ ਸੰਗਰੂਰ, ਗੁਰਦੁਆਰਾ ਮੰਡੇਰ, ਕਿਉਂਕਿ ਆਪਾਂ ਨੇ ਬਾਬਾ ਰਾਮ ਸਿੰਘ ਦੀ ਯਾਦ ਦੇ ਵਿੱਚ ਗੁਰਦੁਆਰਾ ਮੰਡੇਰ ਪਰਚੀ ਕਟਾਈ ਹੈ। ਸਾਥੀ ਵੀਰੋ, ਸ਼੍ਰੀਮਾਨ ਸ਼੍ਰੀਮਤੀ ਗੁਰਦੁਆਰਾ ਮੰਡੇਰ।
ਜੀ। ਪਾਸੋਂ ਪਰਚੀ ਕਟਾਈ ਆਪਾਂ 50 ਰੁਪਏ ਦੀ, ਜੋ ਕਿ ਐਂਟਰੀ ਫੀਸ ਹੈ ਜੀ। ਤੇ ਆਪਾਂ ਹੁਣ ਇਹਨਾਂ ਦਾ, ਆਪਣੇ ਨੌਜਵਾਨਾਂ ਦਾ ਕਰਾਵਾਂਗੇ ਵੇਟ। ਆ ਸਾਹਮਣੇ ਤੁਸੀਂ ਦੇਖ ਰਹੇ ਹੋ ਜਿੱਥੇ ਵੇਟ ਕੀਤਾ ਜਾ ਰਿਹਾ ਹੈ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਆਏ ਹੋਏ ਜਿਹੜੇ ਨੌਜਵਾਨ ਖਿਡਾਰੀ ਆਪਣੀ ਵੇਟ ਕਰਵਾਉਣ ਦੇ ਵਿੱਚ ਵੇਟਿੰਗ ਕਰ ਰਹੇ ਨੇ ਜੀ। ਸਾਹਮਣੇ ਆਪ ਚੁੱਪ ਰਹੇ, ਤੁਹਾਡੀ ਮਿਹਨਤ ਨੂੰ ਬੋਲਣ ਦਿਓ। ਲੈ ਵੀ ਸਾਥੀਓ, ਕਹਿੰਦੇ ਤੁਸੀਂ ਚੁੱਪ ਰਹੋ, ਤੁਹਾਡੀ ਮਿਹਨਤ ਨੂੰ ਬੋਲਣ ਦਿਓ। ਬਹੁਤ ਹੀ ਸੋਹਣਾ ਸ਼ੇਅਰ ਲਿਖਿਆ ਹੈ ਕਮਰੇ ਦੇ ਬਾਹਰ ਗਏ, ਜੋ ਕਿ ਨੌਜਵਾਨ ਵੀਰਾਂ ਵੱਲੋਂ ਇਹ ਵੇਟ ਕੀਤਾ ਜਾ ਰਿਹਾ ਨੌਜਵਾਨਾਂ ਦਾ ਤੇ ਪਰਚੀ ਦੇ ਹਿਸਾਬ ਨਾਲ ਇਹਨਾਂ ਨੂੰ ਅੰਦਰ ਐਂਟਰ ਕੀਤਾ ਜਾ ਰਿਹਾ ਹੈ। ਇਹ ਵੀ ਨੌਜਵਾਨਾਂ, ਕਿਹੜਾ ਪਿੰਡ ਹੈ ਤੇਰਾ?
ਕਰੌਦਾ।
ਕਰੌਦਾ। ਜ਼ਿਲ੍ਹਾ ਕਿਹੜਾ ਹੈ?
ਕਰੌਦਾ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਹੈ। ਠੀਕ ਹੈ ਬਈ, ਇਹ ਵੀ ਨੌਜਵਾਨ ਬਾਈ ਕਰੌਦੇ ਤੋਂ ਪਹੁੰਚਿਆ ਹੈ, ਜ਼ਿਲ੍ਹਾ ਸੰਗਰੂਰ ਤੋਂ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ ਉਰੋਂ ਦੇ ਸਪੋਰਟਸ ਕਲੱਬ ਦੇ ਨੌਜਵਾਨਾਂ ਵੱਲੋਂ ਬੱਚਿਆਂ ਦਾ ਵੇਟਿੰਗ ਕੀਤਾ ਜਾ ਰਿਹਾ। ਬਹੁਤ ਹੀ ਮਿਹਨਤ ਦੇ ਨਾਲ ਇਹ ਵੀਰ ਵੇਟਿੰਗ ਕਰ ਰਹੇ ਨੇ ਇਕੱਲੇ ਇਕੱਲੇ ਬੱਚੇ ਦਾ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਵੇਟ ਕਰ ਰਹੇ ਨੇ ਆਪਣੇ ਵੀਰ, ਜੋ ਕਿ ਬਹੁਤ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਵੱਖ-ਵੱਖ ਜਗ੍ਹਾ ਤੇ। ਤੇ ਵੇਟ ਕਰਕੇ ਨਾਲ ਦੀ ਨਾਲ ਮੋਹਰ ਲਾ ਰਹੇ ਨੇ ਤੇ ਸਾਥੀ ਵੀਰ ਨਾਲ ਦੀ ਨਾਲ ਕਾਪੀ ਤੇ ਨੋਟ ਵੀ ਕੀਤਾ ਜਾ ਰਿਹਾ ਤੇ ਵੀਰ ਸਾਥੀ ਦੇ ਉੱਪਰ ਵੇਟ ਦੀ ਜੋ ਇਹਨਾਂ ਵੱਲੋਂ ਹਦਾਇਤਾਂ ਨੇ, ਉਹ ਹਦਾਇਤਾਂ ਦੇ ਮੁਤਾਬਕ ਇਹ ਲਿਖਿਆ ਜਾ ਰਿਹਾ ਸਾਥੀ ਵੀਰਾਂ ਵੱਲੋਂ। 28 ਕਿਲੋ ਦੀ ਟੀਮ ਆ, ਇਹ ਸਾਥੀ ਵੀਰ ਵੱਲੋਂ ਨਾਲ ਦੀ ਨਾਲ ਮਾਰਕਾ ਕਰਕੇ ਤੇ ਵੀਰ ਵੱਲੋਂ ਕਾਪੀ ਤੇ ਨਾਲ ਦੀ ਨਾਲ ਐਂਟਰੀ ਵੀ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਨਾਂ ਵੀ ਲਿਖਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਜੋ ਕਿ ਆਪਣੀ ਮੰਡੇਰ ਦੀ ਪਰਚੀ ਵੀਰਾਂ ਕੋਲੇ ਪਹੁੰਚ ਰਹੀ ਹੈ ਤੇ ਆਪਣੀ ਟੀਮ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਬਾਈ ਵੱਖ-ਵੱਖ ਜਗ੍ਹਾ ਤੇ ਆਪਣੀ ਮਿਹਨਤ ਕਰਕੇ ਸਾਰੇ ਵਧੀਆ ਸ਼ਾਮ ਤੱਕ ਆਪਣੀ ਡਿਊਟੀ ਨਿਭਾ ਰਹੇ ਨੇ ਜੀ।
ਉਹਦੀ ਐਂਟਰੀ ਕਾਊਂਟਰ ਤੇ ਆ ਕੇ ਜ਼ਰੂਰ
ਕਿਆ ਮੈਚ ਹੋ ਗਏ ਵੀਰੇ? ਦੋ ਹੋ ਗਏ ਬਾਈ। ਦੋ ਹੋ ਗਏ।
ਛਾਜਲੀ, ਛਾਜਲੀ ਵਾਲੇ। ਉਹ ਤੋਂ ਬਾਅਦ ਕਾਲੀਆ ਤੇ
ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ
ਕਾਲੀਆ ਤੇ ਹਰਿਆਊ, ਕਿਉਂਕਿ ਆਹ ਮੈਚਾਂ ਦੇ ਵਿੱਚ ਕਮੈਂਟਰੀ ਘੱਟ, ਆਪਾਂ ਸਾਰੇ ਜਾਣੇ ਜਾਣਦੇ ਆ ਵੀ ਜਦੋਂ ਗਗਨ ਮੈਚ ਖੜਕੇ ਦੜਕੇ ਵਾਲੇ ਹੋਏ ਨਾ, ਉਦੋਂ ਐਨ ਪਟਾਕੇ ਪੈਣਗੇ, ਕਾਕੇ ਖਹਿਣਗੇ।
ਤੇ ਸਾਹਮਣੇ
ਪਰ ਆਹ ਮੈਚਾਂ ਦੇ ਵਿੱਚ ਆਪਾਂ ਟੀਮਾਂ ਸੱਦਣ ਸਦਾਉਣ ਤੇ ਜ਼ਿਆਦਾ ਜ਼ੋਰ ਰੱਖ ਰੱਖਿਆ ਹੈ। ਬਈ ਕਾਲੀਆ ਆ ਗਈ।
ਆਪਣਾ ਪਿੰਡ ਮੰਡੇਰ ਨਾਲ ਮੈਚ, ਬਣੇ ਰਹੋ ਵੀਡੀਓ ਤੇ।
ਕਾਲੀਆ। ਬਈ ਕਾਲੀਆ।
ਕਰਕੇ ਇੱਕ ਨਾਲ ਹੋ ਜਾਣੀ ਹੈ। 30 ਸੈਕਿੰਡ ਦੀ kabaddi ਹੈ। ਚੋਟੀਆਂ ਪਿੰਡ ਦੀ ਖੇਡ ਗਰਾਊਂਡ ਹੈ ਮੇਰੇ ਵੀਰੋ। ਔਰ ਗੁੱਟ ਫੜਿਆ ਗਿਆ ਹੈ, ਬੱਲੇ ਬੱਲੇ ਕਰਵਾ ਦਿੱਤੀ ਹੈ। ਵਾਹ ਓਏ ਜਵਾਨਾ, ਵੱਜੀ ਕੈਂਚੀ, ਹੰਦੇ ਦੂਰ ਕਰ ਦਿੱਤੇ ਹੈ ਔਰ ਲੱਗਿਆ ਪਿਆ ਜ਼ੋਰ ਹੈ ਬਾਈ ਦੇ ਪੰਪ ਹੈ ਇਹ।
ਵੀਰੇ।
28 ਕਿਲੋ ਦੀਆਂ ਐਂਟਰੀਆਂ ਬੰਦ ਹੋ ਗਈਆਂ, ਹੁਣ ਕੋਈ ਵੀ ਟੀਮ।
ਲੈ ਵੀ ਸਾਥੀਓ, ਆਪਣੀ ਮੰਡੇਰ ਦੀ ਟੀਮ।
ਮੰਡੇਰ ਤੇ ਮੁੰਦਲੀਆਂ। ਆਓ ਜੀ, ਦੋਨੋਂ ਟੀਮਾਂ ਮੰਡੇਰ ਤੇ ਮੁੰਦਲੀਆਂ।
ਖੁਸ਼ੀ ਦੀ ਗੱਲ ਹੈ ਕਿ ਪਿੰਡ ਮੰਡੇਰ ਦੀ ਟੀਮ ਅੱਜ ਗਰਾਊਂਡਾਂ ਦੇ ਵਿੱਚ, ਚੋਟੀਆਂ ਦੇ ਗਰਾਊਂਡ ਦੇ ਵਿੱਚ ਆਪਣੀਆਂ ਮੱਲਾਂ ਮਾਰੇਗੀ ਤੇ ਆਪਣੇ ਸਾਥੀ ਪਹੁੰਚ ਰਹੀ ਹੈ 28 ਕਿਲੋ ਦੀ ਟੀਮ। ਚੱਕ ਦਿਓ ਫੱਟੇ ਮੁੰਡਿਓ, ਘਾਬਰਨ ਦੀ ਲੋੜ ਨਹੀਂ।
ਚੱਕ ਦੀ ਜਗ੍ਹਾ ਖੜੇ ਤੇ ਗੋਲਾ।
ਖੇਡੇਗੀ ਪਿੰਡ ਵਾਲੇ ਪਾਸੇ ਮੇਰੇ ਵੀਰੋ। ਪਹਿਲੀ kabaddi ਪਾਉਣ ਦੇ ਲਈ ਮੰਡੇਰ ਵਾਲਾ ਕਹਿੰਦੇ ਅੱਗੇ ਵੱਲ ਵਧਦਾ ਜਾ ਰਿਹਾ। kabaddi 47 ਕਿਲੋ ਭਾਰ ਵਰਗ ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਕਿ ਟੀਮਾਂ ਐਂਟਰ ਹੋ ਲੈਣ। kabaddi 47 ਕਿਲੋ। ਔਰ ਸਾਹਮਣੇ ਮੇਰੇ ਵੀਰੋ ਪਹਿਲੀ ਤੇ ਮੁੰਡਾ ਕਹਿੰਦੇ ਮੰਡੇਰ ਪਿੰਡ ਵਾਲਾ ਬੱਲੇ ਬੱਲੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਹੁਣ ਸਾਹਮਣੇ ਦੋ ਹੈ ਤੇ ਦੋ ਹੀ ਤਿਆਰ ਹੈ ਮੇਰੇ ਵੀਰੋ।
ਚੱਲ, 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 ਚੱਲ। ਚੱਕ, ਚੱਕ ਦੇ, ਚੱਕ ਦੇ। ਚੱਕ ਦੇ, ਚੱਕ ਦੇ, ਚੱਕ ਦੇ।
kabaddi 28 ਕਿਲੋ ਦੀ ਰਹਿੰਦੀਆਂ ਟੀਮਾਂ ਵਜਨ ਕਰਵਾ ਲੈਣਾ, ਜਿਹੜੀਆਂ ਟੀਮਾਂ ਵਜਨ ਕਰਵਾਉਣ ਕੇ ਰਹਿੰਦੀਆਂ। ਆਹ ਸਾਹਮਣੇ ਸਿੰਘ ਸਰਦਾਰ। ਮੇਰੀ ਬੇਨਤੀ, ਭਟਾਲ ਗਊਸ਼ਾਲਾ ਤੇ ਬਰੇਟਾ ਦੋਨੋਂ ਟੀਮਾਂ ਲੈਣ। ਭਟਾਲ ਗਊਸ਼ਾਲਾ ਤੇ ਬਰੇਟੇ ਵਾਲੇ ਮੁੰਡੇ ਆਉਣ ਜੀ। ਆਹ ਸਾਹਮਣੇ ਪੈਂਦੀ kabaddi ਤੇ ਮੁੰਡਾ ਮੁੰਦਲੀਆਂ ਪਿੰਡ ਵਾਲਾ ਕਰਵਾ। ਮੁੰਡੇ ਸ਼ੌਂਕ ਪੁਗਾਉਂਦੇ ਆ, ਦਸਾਂ ਨੌਹਾਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਆ। ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ। ਔਰ ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ ਹੈ। kabaddi ਪਾਉਣ ਦੇ ਲਈ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਚਾਰ ਤੋਂ ਤਿੰਨ ਹੈ, ਤਿੰਨੇ ਤਿਆਰ ਹੈ। ਮੁੰਦਲੀਆਂ ਪਿੰਡ ਹੈ ਮੇਰੇ ਵੀਰੋ। ਹੁਣ ਕੌਣ ਕਰਵਾਉਂਦਾ ਬੱਲੇ ਬੱਲੇ? ਇਹ ਟੱਕਰ, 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 ਇਹ kabaddi, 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 kabaddi. ਲੱਕ ਫੜਿਆ ਗਿਆ ਤੇ ਕਹਾਂਦੇ ਕੰਡੇ ਪਹਿਲੀ ਅੱਜ ਕੱਢਿਆ, ਉਮਰਾਂ ਛੋਟੀਆਂ, ਹੌਸਲੇ ਵੱਡੇ ਹੈ। kabaddi ਪੈਂਦੀ ਹੈ ਔਰ ਸਾਹਮਣੇ ਸਿੰਘ ਸਰਦਾਰ ਕਰਦਾ ਟਰਾਈ। kabaddi, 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 ਲੱਗਿਆ ਪਿਆ ਜ਼ੋਰ। ਔਰ ਸਾਹਮਣੇ ਮੁੰਦਲੀਆਂ ਪਿੰਡ ਹੈ, ਦੋ ਹੈ, ਦੋ ਤਿਆਰ ਹੈ, ਗੁੱਟ ਫੜਿਆ ਤੇ ਵੱਜੀ ਕੈਂਚੀ। ਖੇਡ ਦੇ ਮੈਦਾਨ ਵਿੱਚ ਲੱਗਿਆ ਪਿਆ ਜੀ। ਗਾਨੀ ਤੇਰੀ ਦੇ ਮਣਕੇ ਅੱਜ ਤੈਨੂੰ ਟੱਕਰਾਂਗੇ, ਸੱਜਰੇ ਸ਼ਰੀਕ ਤੇਰੇ ਬਣ ਕੇ ਅੱਜ ਤੈਨੂੰ ਟੱਕਰਾਂਗੇ, ਸੱਜਰੇ ਸ਼ਰੀਕ ਤੇਰੇ ਬਣ ਕੇ। ਪੈਂਦੀ kabaddi ਤੇ ਸਿੰਘ ਸਰਦਾਰ ਕਰਵਾਉਂਦਾ ਬੱਲੇ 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 ਬੱਲੇ। ਆਹ ਲੱਗਿਆ ਪਿਆ ਜ਼ੋਰ ਹੈ, ਪਰ ਮੁੰਦਲੀਆਂ ਪਿੰਡ ਵਾਲਾ ਮੇਰੇ ਵੀਰੋ।